ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਤੁਸੀਂ ਸਭ ਠੀਕ ਠਾਕ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਸਾਡੀਆਂ ਪਹਿਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਆਸ ਕਰਦੇ ਹਾਂ ਕਿ ਸਾਡੀਆਂ ਅੱਗੇ ਆਉਣ ਵਾਲੀਆਂ ਵੀਡੀਓ ਨੂੰ ਵੀ ਐਵੇਂ ਹੀ ਪਿਆਰ ਦਿਓਗੇ। ਤੇ ਅੱਜ ਅਸੀਂ ਤੁਹਾਡੇ ਲਈ ਇੱਕ ਲੋਕ ਗੀਤ ਲੈ ਕੇ ਆਏ ਹਾਂ। ਤੇ ਇੱਕ ਜਿਨ੍ਹਾਂ ਵੀਰਾਂ ਭੈਣਾਂ ਨੇ, ਮਾਤਾਵਾਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਅੱਗੇ ਰਿਕੁਐਸਟ ਆ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਸਾਡੀਆਂ ਵੀਡੀਓ ਜਿਹੜੀਆਂ ਆਉਂਦੀਆਂ ਤਾਂ ਕਿ ਤੁਹਾਡੇ ਤੱਕ ਪਹੁੰਚ ਸਕਣ। ਤੇ ਲਓ ਫਿਰ ਸੁਣੋ ਇੱਕ ਪਿਆਰਾ ਜਿਹਾ ਲੋਕ ਗੀਤ।
ਤੂੰ ਏ ਮੇਰਾ ਰਾਜਾ, ਮੈਂ ਤੇਰੀ ਰਾਣੀ ਆ, ਮਾਹੀਆ ਬਟੂਆ ਖੋਲ ਮੈਂ ਕੁਲਫੀ ਖਾਣੀ ਆ, ਮਾਹੀਆ ਬਟੂਆ ਖੋਲ ਮੈਂ ਕੁਲਫੀ ਖਾਣੀ ਆ। ਮੈਂ ਆ ਤੇਰਾ ਚੰਨ, ਤੂੰ ਮੇਰੀ ਚੰਨਾ ਨੀ, ਕੁਲਫੀ ਕਾਦੀ ਖਾਣੀ ਚੂਪ ਲੈ ਗੰਨਾ ਨੀ, ਕੁਲਫੀ ਕਾਦੀ ਖਾਣੀ ਚੂਪ ਲੈ ਗੰਨਾ ਨੀ। ਗਰਮਾ ਗਰਮ ਸਮੋਸੇ ਮਾਹੀਆ ਖਾਈਏ ਵੇ, ਕੌਫੀ ਦਾ ਇੱਕ ਕੱਪ ਵੀ ਨਾਲ ਮੰਗਾਈਏ ਵੇ, ਕੌਫੀ ਦਾ ਇੱਕ ਕੱਪ ਵੀ ਨਾਲ ਮੰਗਾਈਏ ਵੇ। ਗਰਮਾ ਗਰਮ ਸਮੋਸੇ ਤੂੰ ਕੀ ਖਾਣੇ ਨੀ, ਭੱਠੀ ਤੇ ਤੂੰ ਚੱਲ ਬਣਾ ਦਊਂ ਦਾਣੇ ਨੀ, ਭੱਠੀ ਤੇ ਤੂੰ ਚੱਲ ਬਣਾ ਦਊਂ ਦਾਣੇ ਨੀ। ਦਾਣੇ ਖਾ ਕੇ ਢਿੱਡ ਪੀੜ ਕਿਉਂ ਲਾਉਣੀ ਐ, ਮਾਹੀਆ ਬਟੂਆ ਖੋਲ ਮੈਂ ਕੁਲਫੀ ਖਾਣੀ ਆ, ਮਾਹੀਆ ਬਟੂਆ ਖੋਲ ਮੈਂ ਕੁਲਫੀ ਖਾਣੀ ਆ। ਗੱਲ ਸੁਣ ਮੇਰੇ ਸੋਹਣਿਆ ਢੋਲਾ ਵੇ, ਠੰਡਾ ਠੰਡਾ ਪਿਆ ਦੇ ਕੋਕਾ ਕੋਲਾ ਵੇ, ਠੰਡਾ ਠੰਡਾ ਪਿਆ ਦੇ ਕੋਕਾ ਕੋਲਾ ਵੇ। ਦੋ ਰੁਪਈਏ ਹੈ ਨੀ ਮੇਰੇ ਪੱਲੇ ਨੀ, ਟੂਟੀ ਖੋਲ ਕੇ ਬਹਿ ਜਾ ਨਲਕੇ ਥੱਲੇ ਨੀ, ਟੂਟੀ ਖੋਲ ਕੇ ਬਹਿ ਜਾ ਨਲਕੇ ਥੱਲੇ ਨੀ। ਇਹੀ ਕਦਰ ਤੂੰ ਪਿਆਰ ਮੇਰੇ ਦੀ ਜਾਣੀ ਏ, ਮਾਹੀਆ ਬਟੂਆ ਖੋਲ ਮੈਂ ਕੁਲਫੀ ਖਾਣੀ ਏ। ਤੂੰ ਏ ਮੇਰਾ ਰਾਜਾ, ਮੈਂ ਤੇਰੀ ਰਾਣੀ ਆ, ਮਾਹੀਆ ਬਟੂਆ ਖੋਲ ਮੈਂ ਕੁਲਫੀ ਖਾਣੀ ਆ, ਮਾਹੀਆ ਬਟੂਆ ਖੋਲ ਮੈਂ ਕੁਲਫੀ ਖਾਣੀ ਆ, ਮਾਹੀਆ ਬਟੂਆ ਖੋਲ ਮੈਂ ਕੁਲਫੀ ਖਾਣੀ ਆ।